ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਹੋਏ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਪੁਨਰ ਸੁਰਜੀਤ ਕੀਤਾ ਜਾਵੇ। ਜਿਹੜੀ ਸੱਤ ਮੈਂਬਰੀ ਕਮੇਟੀ ਸੀ, ਜਿਨ੍ਹਾਂ ਵਿੱਚੋਂ ਦੋ ਮੈਂਬਰ ਆਊਟ ਹੋਏ ਤੇ ਉਸ ਤੋਂ ਬਾਅਦ ਜਿਹੜੇ ਨੇ Manpreet Ayali, ਬੀਬੀ ਜਗੀਰ ਕੌਰ, ਸੰਤਾ ਸਿੰਘ ਤੇ ਇਕਬਾਲ ਸਿੰਘ ਝੁੰਦਾ, ਇਹਨਾਂ ਵੱਲੋਂ ਜਿਹੜੀ ਹੈ ਭਰਤੀ ਕੀਤੀ ਗਈ ਤੇ ਉਸ ਤੋਂ ਬਾਅਦ ਨਵਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ Giani Harpreet ਸਿੰਘ ਜੀ ਨੂੰ ਬਣਾਇਆ ਗਿਆ। ਲੇਕਿਨ ਸੁਖਬੀਰ ਸਿੰਘ ਬਾਦਲ ਵੱਲੋਂ ਇੱਕ ਬੋਗਸ ਭਰਤੀ ਕੀਤੀ ਗਈ, ਜਿੱਥੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਐਲਾਨ ਕਰ ਦਿੱਤਾ ਤੇ ਉਸ ਤੋਂ ਬਾਅਦ ਜਿਹੜਾ ਹੈ ਜਿਮਨੀ ਚੋਣਾਂ ਵੀ ਕਰਾਈਆਂ ਗਈਆਂ ਲੁਧਿਆਣੇ ਦੇ ਵਿੱਚ, ਜਿੱਥੇ ਜਿਹੜੇ ਸੀਗੇ ਐਡਵੋਕੇਟ ਘੁੰਮਣ, ਜਿਨ੍ਹਾਂ ਦੀ ਘੁੰਮਣ ਜਿਨ੍ਹਾਂ ਦੀ ਜ਼ਮਾਨਤ ਵੀ ਜ਼ਬਤ ਹੋਈ ਤੇ ਉਸ ਤੋਂ ਬਾਅਦ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਸਰਗਰਮ ਦਿਖਾਈ ਦਿੱਤੇ। ਆਉਣ ਵਾਲੀਆਂ ਜੇਕਰ ਵੋਟਾਂ ਦੀ ਗੱਲ ਕਰ ਲਈਏ ਤਾਂ ਚਾਹੇ ਹੁਣ ਤਰਨਤਾਰਨ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ, ਲੇਕਿਨ ਜੇਕਰ ਗੱਲ ਕਰੀਏ ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਹੈ ਉਹਨਾਂ ਨੇ ਆਪਣੇ ਹੁਕਮਨਾਮਿਆਂ ਨੂੰ ਮੰਨਿਆ ਵੀ ਨਹੀਂ, ਹੁਕਮਨਾਮਿਆਂ ਦੇ ਉੱਤੇ ਪਹਿਰਾ ਵੀ ਨਹੀਂ ਦਿੱਤਾ ਤੇ ਜਿੱਥੋਂ ਜਿੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨੇ ਜਿੰਨੇ ਵੀ ਪੰਜ ਮੈਂਬਰੀ ਕਮੇਟੀ ਸੀ, ਉਹਨਾਂ ਨੇ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੂੰ ਨਕਾਰਿਆ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਪਿੱਠ ਦਿਖਾਈ ਕਿ ਅਸੀਂ ਹੁਣ ਤੇਰੇ ਨਾਲ। ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਪਿੱਠ ਵਿਖਾਈ, ਉਸ ਤੋਂ ਬਾਅਦ ਜਿਹੜੇ ਨੇ ਫਿਰ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੇ ਕਿਹਾ ਕਿ ਅਸੀਂ ਸੁਖਬੀਰ ਸਿੰਘ ਬਾਦਲ ਨਾਲ ਨਹੀਂ ਜੁੜ ਕੇ ਰਵਾਂਗੇ। ਦੂਸਰੇ ਪਾਸੇ ਉਹਨਾਂ ਨੇ ਐਲਾਨ ਵੀ ਕਰ ਦਿੱਤਾ ਕਿ ਅਸੀਂ ਹੁਣ ਪੁਨਰ ਸੁਰਜੀਤ ਕਰਾਂਗੇ ਜਿਹੜੇ ਅਸੀਂ ਨਵੇਂ ਪ੍ਰਧਾਨ ਬਣਾਏ ਨੇ Giani Harpreet ਸਿੰਘ ਜੀ। ਲੇਕਿਨ ਜੇਕਰ ਗੱਲ ਕਰੀਏ ਲਗਾਤਾਰ ਹੀ ਉਦੋਂ ਦੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਆਪਣੇ ਆਪਣੇ ਵੱਲੋਂ ਜਿਹੜਾ ਹੈ ਕਾਫੀ ਜ਼ੋਰ ਲਗਾਉਂਦੇ ਨਜ਼ਰ ਆ ਰਹੇ ਨੇ ਕਿ ਸਾਰੇ ਹੀ ਟਕਸਾਲੀ ਆਗੂ ਜਿਹੜੇ ਉਹਨਾਂ ਦੀ ਕਮੇਟੀ ਨੂੰ ਜਾਂ ਉਹਨਾਂ ਦੀ ਪਾਰਟੀ ਨੂੰ ਛੱਡ ਕੇ ਗਏ ਨੇ, ਉਹ ਵਾਪਸ ਆ ਜਾਣ, ਕਿਉਂਕਿ ਇਕੱਲੇ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਜਾਂ ਕੁਛ ਉਹਨਾਂ ਦੇ ਸਾਥੀ ਨੇ, ਉਹ ਪੁਨਰ ਸੁਰਜੀਤ ਨਹੀਂ ਕਰ ਸਕਦੇ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ। ਲੇਕਿਨ ਉਹਨਾਂ ਨੇ ਜੇਕਰ ਗੱਲ ਕਰੀਏ ਉਹਨਾਂ ਵਿੱਚੋਂ ਜਿਹੜਾ ਹੈ ਕਾਫੀ ਲੋਕ ਸੁਖਬੀਰ ਸਿੰਘ ਬਾਦਲ ਦੇ ਨਾਲ ਨਹੀਂ ਦਿਖਾਈ ਦੇ ਰਹੇ। ਉਹ ਜਿਹੜੇ ਨੇ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਤੋਂ ਨਾਰਾਜ਼ ਹੋ ਕੇ ਆਪਣੀ ਵੱਖਰੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ। ਜੇਕਰ ਗੱਲ ਕਰੀਏ Manpreet Ayali, Manpreet Ayali ਕਾਫੀ ਦਿਨਾਂ ਤੋਂ, ਕਾਫੀ ਦੇਰ ਤੋਂ ਜਿਹੜੇ ਨੇ ਆਪਣੀ ਨਵੀਂ ਬਣੀ ਕਮੇਟੀ ਪਾਰਟੀ ਹੈ ਜਿਹੜੀ ਜਿਹੜੀ ਹੈ ਨਵੀਂ ਪਾਰਟੀ ਜਿਹਦਾ ਨਾਮ ਇਹਨਾਂ ਨੇ ਰੱਖਿਆ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ, ਤੇ ਉਸ ਦੇ ਵਿੱਚ ਵੀ ਕਾਫੀ ਵਾਰ ਉਹ ਦਿਖਾਈ ਨਹੀਂ ਦਿੱਤੇ। ਪਿਛਲੇ ਤਿੰਨ ਮਹੀਨਿਆਂ ਤੋਂ ਜਿਹੜੇ ਨੇ Giani Harpreet ਸਿੰਘ ਜੀ ਨਾਲ ਕਿਤੇ ਨਾ ਕਿਤੇ ਜਿਹੜੇ ਨੇ Manpreet Ayali ਦਿਖਾਈ ਨਹੀਂ ਦੇ ਰਹੇ। ਕਨਸੋਆਂ ਇਹ ਚੱਲ ਰਹੀਆਂ ਨੇ ਕਿ ਸ਼ਾਇਦ Manpreet Ayali ਨਾਲ ਅੰਦਰੋਂ ਅੰਦਰ ਸੁਖਬੀਰ ਸਿੰਘ ਬਾਦਲ ਆਪਣਾ ਮੇਲ ਮਿਲਾਪ ਕਰ ਰਹੇ ਨੇ, ਕਿਤੇ ਨਾ ਕਿਤੇ ਜਿਹੜੇ ਨੇ ਆਪਣੇ ਟਕਸਾਲੀ ਆਗੂਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਜੇਕਰ Manpreet Ayali ਦੀ ਗੱਲ ਕਰੀਏ, ਉਹਨਾਂ ਨੇ ਜਿਹੜਾ ਹੈ ਹੁਕਮਨਾਮਿਆਂ ਨੂੰ ਸਜਦਾ ਵੀ ਕੀਤਾ, ਉਸ ਤੋਂ ਬਾਅਦ ਸਤਾਈ ਲੱਖ ਦੇ ਕਰੀਬ ਭਰਤੀ ਵੀ ਦੱਸੀ। ਲੇਕਿਨ ਜੇਕਰ ਗੱਲ ਕਰੀਏ, Manpreet Ayali ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਦਿਖਾਈ ਨਹੀਂ ਦਿੱਤੇ Giani Harpreet ਸਿੰਘ ਜੀ ਨਾਲ। ਲੇਕਿਨ ਹੁਣ ਜਿਹੜਾ ਹੈ ਚੰਡੀਗੜ੍ਹ ਵਿਖੇ ਜਿਹੜਾ ਹੈ Giani Harpreet ਸਿੰਘ ਜੀ ਨੇ ਉਹਨਾਂ ਨੂੰ ਮੀਤ ਪ੍ਰਧਾਨ ਐਲਾਨ ਕਰ ਦਿੱਤਾ ਹੈ Manpreet Ayali ਨੂੰ। ਲੇਕਿਨ ਵਿੱਚੋਂ ਵਿੱਚ ਇਹ ਕਨਸੋਆਂ ਚੱਲ ਰਹੀਆਂ ਨੇ ਕਿ ਕਿਤੇ ਨਾ ਕਿਤੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ Manpreet Ayali ਨਾਲ ਜਿਹੜਾ ਹੈ ਗੁਪਤ ਮੀਟਿੰਗਸ ਵੀ ਕਰ ਰਹੇ ਨੇ ਜਾਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਲੇਕਿਨ ਇਹ ਕਨਸੋਆਂ ਜਿਹੜੀਆਂ ਨੇ ਅੰਦਰੋਂ ਅੰਦਰ ਚੱਲਣੀਆਂ ਸ਼ੁਰੂ ਹੋਈਆਂ ਹੋਈਆਂ ਨੇ, ਲੇਕਿਨ ਅੱਜ ਚੰਡੀਗੜ੍ਹ ਤੋਂ ਜਿਹੜਾ ਹੈ ਉਹਨਾਂ ਨੂੰ ਮੀਤ ਪ੍ਰਧਾਨ ਵੀ ਲਗਾ ਦਿੱਤਾ ਗਿਆ ਹੈ। ਧੰਨਵਾਦ।